ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਵੈੜ ਸੇਲ ਕਰ ਰਹੇ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ ਬਾਈ, ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ ਜੀ, ਪਿੰਡ ਭਗਤਪੁਰਾ ਮੌੜ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ।
ਠੀਕ ਆ।
ਨੇੜੇ ਸਹਿਣਾ ਪੈ ਜਾਂਦਾ ਜੀ ਆਪਣੇ।
ਤਹਿਸੀਲ ਤਪਾ ਪੈ ਜਾਂਦੀ ਹੈ ਨਾ?
ਤਹਿਸੀਲ ਤਪਾ ਜੀ।
ਇਧਰੋਂ ਆਵਾਂਗੇ ਤਾਂ ਤਪਾ ਵੀ ਨੇੜੇ ਹੀ ਆ।
ਹਾਂਜੀ।
ਇਧਰੋਂ ਮੌੜ ਨਾਭਾ ਢਿੱਲਵਾਂ ਵੀ ਨੇੜੇ।
ਮੌੜ ਨਾਭਾ ਤੇ ਢਿੱਲਵਾਂ ਨੇੜੇ ਜੀ ਆਪਣੇ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
94649 ਜੀ 15928।
ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਸਾਹਮਣੇ, ਆਪਣੇ ਘਰ ਦੀ ਵੀ ਆ ਗਈ?
ਹਾਂ ਬਾਈ, ਘਰ ਦੇ ਆਪਾਂ ਮੰਨ ਕੇ 5-4 ਸਾਲਾਂ ਬਾਅਦ ਇੱਕ ਅੱਧੀ ਕੱਢ ਦਈਦੀ ਆ।
ਮਤਲਬ ਕਿ ਵੇਚ
ਆਪਣੀਆਂ ਵੱਛੀਆਂ ਖੜੀਆਂ ਮਗਰ ਤਿਆਰ ਹੋਈ ਜਾਂਦੀਆਂ, ਨਾਲ ਰਲ ਗਈਆਂ, ਤਾਂ ਕਰਕੇ ਕੱਢਣੀ ਪੈ ਗਈ ਆਪਾਂ ਨੂੰ, ਨਹੀਂ ਤਾਂ ਆਪਾਂ ਕੱਢਦੇ ਨਹੀਂ ਬਾਈ।
ਠੀਕ ਹੈ ਵੀਰੇ। ਤੇ ਬਾਈ ਕਿਹੜਾ ਸੂਆ ਆ ਗਈ ਇਹ?
ਇਹ ਬਾਈ ਦੂਜੇ ਸੂਏ ਸੂਣਾ ਇਹਨੇ।
ਦੂਜਾ ਸੂਆ।
ਹਾਂ ਬਾਈ।
ਕਿੰਨਾ ਕੁ ਇਹਨੇ ਬਾਈ ਦੁੱਧ ਕੱਢਿਆ ਪਿਛਲੇ?
ਪਹਿਲੇ ਸੂਏ ਕੱਢਿਆ ਬਾਈ 20-22 ਲੀਟਰ ਦੁੱਧ ਇਹਨੇ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ?
ਐਤਕੀਂ ਤਾਂ ਬਾਈ 25-26 ਤੇ ਜਾਊਗੀ।
ਊਂ ਚੋਣ ਚਵਾ ਕਿਵੇਂ ਦਾ ਸੀ ਬਾਈ?
ਚੋਣ ਚਵਾ ਬਾਈ ਫੁੱਲ ਮੋਟੀ ਧਾਰ ਆ।
ਵੀ ਇੱਕ ਨੰਬਰ ਸੀਗਾ।
ਸੀਲ ਗਾਂ ਗੀ।
ਠੀਕ ਆ।
ਕੋਈ ਚੱਕਰ ਨਹੀਂ ਜਿਵੇਂ ਹਾਂ ਬਾਈ, ਘਰੇ।
ਹੱਥੀਂ ਚੋਂਦੇ ਸੀ ਕਰ?
ਹਾਂ।
ਠੀਕ ਆ।
ਹੱਥਾਂ ਨਾਲ।
ਠੀਕ ਆ। ਹੱਥੀਂ ਚੋਂਦੇ ਸੀਗੇ ਬਾਈ ਕਹਿੰਦਾ, ਭਾਵੇਂ ਮਸ਼ੀਨ ਵੀ ਲਾ ਲਓ, ਕੋਈ ਦਿੱਕਤ।
ਹਾਂ, ਮਸ਼ੀਨ ਵੀ ਲਾ ਲੈਂਦੇ ਬਾਈ, ਮਸ਼ੀਨ ਵੀ ਹੈਗੀ ਆਪਣੇ ਕੋਲ। ਮਸ਼ੀਨ ਵੀ ਪਈ ਆ, ਮਸ਼ੀਨ ਵੀ ਲਾ
ਕਿਆ ਬਾਤ ਹੈ। ਠੰਡੀ ਠੰਡੀ ਦੇਖੋ ਹਨਾ, ਜਿਵੇਂ ਬਾਈ ਸਿੱਧੇ ਹੀ ਬਹਿ ਗਿਆ, ਕੋਈ ਚੱਕਰ ਹੀ ਨਹੀਂ।
ਹੈ ਤਾਂ ਬਾਈ, ਹੈ ਤਾਂ ਵਲ ਕੱਢਣੇ ਨੇ।
ਮੰਨ ਲਾ ਆਪਾਂ ਉਹ ਘਰੇਲੂ ਬੰਦੇ ਆ, ਆਪਾਂ ਤਾਂ ਕੋਈ ਵਪਾਰ ਦਾ ਕੰਮ ਨਹੀਂ ਆਪਣਾ।
ਇਹ ਤਾਂ ਆਪਣੇ ਮਗਰ ਵੱਛੀਆਂ ਤਿਆਰ ਹੋਈਆਂ, ਤਾਂ ਕਰਕੇ ਵੇਚ।
ਠੀਕ ਹੈ ਬਾਈ। ਤੇ ਥਣ ਆਪਾਂ ਚੈੱਕ ਕਰਵਾਨੇ ਆ ਬਾਈ, ਥਣ ਇੱਕ ਨੰਬਰ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਮੱਝਾਂ ਨਾਲ ਦਾ ਥਣ ਆ ਗਿਆ ਬਾਈ।
ਹਾਂ ਬਾਈ, ਹਾਂ।
ਮੱਝਾਂ ਨਾਲ ਦਾ ਥਣ ਆ, ਕੋਈ ਐ ਨਹੀਂ ਜਮਾ ਮੰਨ ਲਾ ਭਾਵੇਂ ਜਵਾਕ ਚੋਈ ਜਾਣ ਯਾਰ ਘਰੇ, ਇਹੋ ਜਿਹੀ ਵੀ ਕੋਈ ਗੱਲ।
ਬਾਕੀ ਬਿਨਾਂ ਨਿਆਣੇ ਤੋਂ ਚੋਈ ਜਾਣ ਬਾਈ, ਕੋਈ ਚੱਕਰ ਨਹੀਂ।
ਬਿਨਾਂ ਨਿਆਣੇ ਤੋਂ।
ਹਾਂ ਬਾਈ।
ਠੀਕ ਹੈ ਬਾਈ। ਬਾਕੀ ਵਜਨ ਦੀ ਗੱਲ ਕਰੀਏ, ਕੱਦ ਦੀ ਗੱਲ ਕਰੀਏ ਬਾਈ, ਫੁੱਲ ਆ ਗਈ।
ਸੀਮਨ ਵੀ ਬਹੁਤ ਵਧੀਆ ਭਰਿਆ ਹੋਇਆ ਬਾਈ ਇਹਦੇ।
ਠੀਕ ਹੈ, ਚੰਗਾ ਹੀ ਲੱਗਿਆ ਵਾ।
ਸੀਮਨ ਭਰਿਆ ਹੋਇਆ।
ਤੇ ਬਾਈ ਜੇ ਹੁਣ ਮਤਲਬ ਕਿ ਗੱਲ ਕਰੀਏ ਇਹਦੀ ਫੈਟ ਫੂਟ ਦੀ, ਕਿਵੇਂ ਦੀ ਸੀ ਇਹਦੀ ਫੈਟ?
ਫੈਟ ਵਧੀਆ ਬਾਈ, ਮੈਂਹ ਵਰਗਾ ਦੁੱਧ ਪੈਂਦਾ ਇਹਦਾ।
ਗਰਮੀਆਂ ਦਾ
ਹਾਂ, ਵਧੀਆ।
ਦੁੱਧ ਆ ਬਾਈ, ਗਰਮੀ ਨਹੀਂ ਮੰਨਦੀ ਦੇਖ, ਠੀਕ ਆ, ਕਿਵੇਂ ਮਰਜ਼ੀ ਮੰਨ ਲਾ ਉਹ ਹੋਵੇ ਹਨਾ, ਉਹ ਨਹੀਂ ਹੈਗਾ ਵੀ ਜਿਵੇਂ ਆਮ ਅਮਰੀਕਨ ਗਾਂਆਂ ਗਰਮੀ ਮੰਨਦੀਆਂ ਹਨਾ, ਕੋਈ ਇਹਨੂੰ ਗਰਮੀ ਗੁਰਮੀ ਦਾ ਨਹੀਂ ਹੈਗਾ।
ਠੀਕ ਆ। ਤੇ ਬਾਈ ਖੋਲਿਓ ਮਾੜੀ ਜਿਹੀ, ਤੋਰ ਦਿਓ, ਗੇੜਾ ਜਿਹਾ ਖਵਾ ਦਿਓ ਇੱਕ। 5 ਤੋਂ 7 ਦਿਨ ਬਾਈ ਕਹਿੰਦਾ ਲੈ ਜੂਗੀ ਬਾਈ, ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਦਾ ਚਲਾ। ਇਧਰੋਂ ਤੋਰ ਦਿਓ ਬਾਈ ਟਿਕਾਣਾ, ਥੋੜਾ ਡਰਦੀ ਜ਼ਰੂਰ ਆ ਬਾਈ, ਹੋਰ ਕੋਈ ਦਿੱਕਤ ਨਹੀਂ।
ਇਹ ਪਸ਼ੂਆਂ ਦਾ ਕਰਦੀ ਹੈ ਨਾ ਇੱਧਰ ਨੂੰ।
ਬਾਈ ਇਹ ਥੋੜੀ ਜਿਹੀ ਜਰਸੀ ਚ ਆ ਜਾਂਦੀ ਆ, ਮਿਕਸ ਆ ਨਾ?
ਹਾਂ ਬਾਈ।
ਮਿਕਸ ਜਿਹੀ ਬਰੀਡ ਆ ਜਾਂਦੀ ਆ ਬਾਈ, ਭਾਵੇਂ ਸਾਹੀਵਾਲ ਮੰਨ ਲਿਓ, ਭਾਵੇਂ ਜਰਸੀ ਮੰਨ ਲਿਓ। ਬਾਕੀ ਸਮੀ ਪਲੀ ਦੀ ਗੱਲ ਕਰੀਏ, ਕੱਦ ਵਿੱਡ ਦੀ ਗੱਲ ਕਰੀਏ, ਫੇਸ ਵਗੈਰਾ ਵੀ ਆਪਾਂ ਤੁਹਾਨੂੰ ਚੈੱਕ ਕਰਾਉਣੇ, ਚੈੱਕ ਕਰ ਲਓ ਬਾਈ, ਕਿਆ ਬਾਤ ਆ। ਮਾੜਾ ਜਿਹਾ ਇੱਕ ਤੋਰਾ ਜਿਹਾ ਹੋਰ ਖਵਾ ਦਿਓ ਬਾਈ, ਥੋੜਾ ਡਰਦੀ ਹੈਗੀ।
ਬਾਕੀ ਬਲ ਢਿੱਲਾਂ ਬਹੁਤ ਪਈਆਂ ਬਾਈ, ਹਨਾ?
ਹਾਂ ਬਾਈ।
ਢਿੱਲਾਂ ਹਜੇ ਬਹੁਤ ਨੇ ਬਾਈ, ਕੱਢੂਗੀ ਮੰਨ ਕੇ।
ਇਹ ਤਾਂ 5-7 ਦਿਨ ਲਊ ਬਾਈ।
5 ਤੋਂ 7 ਦਿਨਾਂ ਦੀ ਕੱਚੀ ਆ ਬਾਈ, ਸਾਰੀਆਂ ਬਲ ਢਿੱਲਾਂ ਕੱਢੂਗੀ, ਫੇਰ ਜਾ ਕੇ ਕਿਤੇ ਕਰਮਾਂ ਵਾਲੇ ਨੇ ਸੂਣਾਗਾ। ਬਾਕੀ ਲੈ ਚੈੱਕ ਕਰ ਸਕਦੇ ਆ, ਹਵਾਨਾ ਸਾਫ ਸੁਥਰਾ, ਬਹੁਤ ਚੰਗਾ ਲੇਵਾ ਆਪਾਂ ਕਰਮਾਂ ਵਾਲੇ ਨੂੰ ਕਹਿ ਸਕਦੇ ਆ ਵੀ ਲੱਗਿਆ ਵਾਗਾ। ਤੇ ਫੀਡਿੰਗ ਫੂਟਿੰਗ ਵੀ ਚੈੱਕ ਕਰ ਸਕਦੇ ਹੋ। ਤੇ ਬਾਈ ਜੀ, ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਮੁੱਲ ਇਹਦਾ ਬਾਈ 75,000 ਰੁਪਇਆ ਕਰਦੇ ਆਪਾਂ।
ਹੋ ਜੂ ਥੋੜਾ ਘਣਾ ਮਾਣ ਤਾਣ?
ਹਾਂ, ਮਾਣ ਤਾਨ ਕਰ ਦਿਆਂਗੇ। ਜਾਇਜ਼ ਹੀ ਮੁੱਲ ਮੰਗਿਆ ਆਪਾਂ।
ਠੀਕ ਆ। ਬਾਈ ਨੇ ਬਾਈ ਮੁੱਲ ਤਾਂ ਖੈਰ ਜਾਇਜ਼ ਹੀ ਰੱਖਿਆ। ਬਾਈ ਕਹਿੰਦਾ 75,000 ਰੁਪਏ ਚੋਂ ਬਾਈ ਮਾਣ ਤਾਣ ਕਰ ਦਿਆਂਗੇ। ਵਧੀਆ ਕਰ ਦੋਗੇ ਮਾਣ ਤਾਣ ਅਗਲੇ ਦਾ?
ਹਾਂ, ਮਾਣ ਤਾਨ ਵਧੀਆ ਕਰ ਦਿਆਂਗੇ।
ਠੀਕ ਆ, ਮਾਣ ਤਾਣ ਬਾਈ ਕਹਿੰਦਾ ਵਧੀਆ ਕਰ ਦਾਂਗੇ। ਬਾਕੀ ਨਾ ਬਾਈ ਚੈੱਕ ਕਰ ਸਕਦੇ ਹੋ, ਜਿੰਨਾ ਹਵਾਨਾ ਮੂਹਰ ਨੂੰ ਰਹੂਗਾ ਉਨਾ ਹੀ ਰਹੂਗਾ ਮਗਰ ਨੂੰ, ਕਿਉਂਕਿ ਸੂਹ ਤੱਕ ਮੈਨੂੰ ਲੱਗਦਾ ਕਰਮਾਂ ਨੇ ਲੇਵਾ ਲਾਉਣਾਗਾ, ਹਜੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਜ਼ਰੂਰ ਲਾ ਲਿਓ। ਲੈ ਚਲੋ ਬਾਈ ਉੱਥੇ। ਜੇ ਕਿਸੇ ਵੀ ਵੀਰ ਨੂੰ ਨਾ ਵਹਿੜ ਆਵੇ ਬਾਈ ਪਸੰਦ, ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।